ਨੇਪਾਲ ਦੇਸ਼ ਉਹਨਾਂ ਰਾਜਿਆਂ ਵਾਸਤੇ ਇੱਕ ਚੇਤਾਵਨੀ ਹੈ, ਇੱਕ ਸਬਕ ਆ, ਜਿਹੜੇ ਕਿ ਆਪਣੀ ਜਨਤਾ ਨੂੰ ਟਿੱਚ ਸਮਝਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਹੁਕਮ, ਜਿਹੜੇ ਆਰਡਰ ਅਸੀਂ ਜਾਰੀ ਕਰਤੇ ਨੇ, ਉਹ ਹੁਣ ਪੱਥਰ ਦੀ ਲਕੀਰ ਹੈ, ਉਸ ਤੇ ਕੋਈ ਅਪੀਲ, ਕੋਈ ਦਲੀਲ ਨਹੀਂ ਹੋ ਸਕਦੀ। ਪਰ ਤੁਸੀਂ ਬਹੁਤ ਗਲਤ ਹੋ, ਕਿਉਂਕਿ ਜਦੋਂ ਲੋਕਤੰਤਰ, ਜਦੋਂ ਆਮ ਜਨਤਾ ਦੇਸ਼ ਦੀ ਸੜਕਾਂ ਤੇ ਆਉਂਦੀ ਹੈ ਤੇ ਉਦੋਂ ਇਹਨਾਂ ਰਾਜਿਆਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਦਾ।
खाते ऊ भाग्यो ओली, ओली भाग्यो, खाते ओली भाग्यो।
ਇਹ ਤਾਂ ਸ਼ੁਕਰ ਹੈ ਕਿ ਨੇਪਾਲ ਦੇਸ਼ ਦੇ ਜਿਹੜੇ ਲੋਕ ਸੀਗੇ, ਉਹਨਾਂ ਦੇ ਹੱਥੀਂ ਨਹੀਂ ਚੜਿਆ, ਨਹੀਂ ਤਾਂ ਜਿਹੜੇ ਹਿਸਾਬ ਦੇ ਨਾਲ ਲੋਕਾਂ ਨੇ ਫਾਈਨੈਂਸ ਮਿਨਿਸਟਰ, ਜਿਹੜਾ ਖਜ਼ਾਨਾ ਮੰਤਰੀ ਮੰਤਰੀ ਸੀਗਾ, ਉਹਨੂੰ ਸੜਕਾਂ ਤੇ ਭਜਾ ਭਜਾ ਕੇ ਜੁੱਤੀਆਂ ਦੇ ਨਾਲ ਮਾਰਿਆ, ਇਹੀ ਹਾਲ ਹੋਣਾ ਸੀ ਪ੍ਰਧਾਨ ਮੰਤਰੀ ਦਾ। ਨੇਪਾਲ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਦਾ ਘਰ ਸਾੜਤਾ, ਉਸ ਤੋਂ ਬਾਅਦ ਰਾਸ਼ਟਰਪਤੀ ਦਾ ਘਰ ਸਾੜਤਾ, ਸੰਸਦ ਭਵਨ ਨੂੰ ਅੱਗ ਲਗਾ ਦਿੱਤੀ। ਲੋਕ ਇਸ ਹੱਦ ਤੱਕ ਤੰਗ ਆ ਚੁੱਕੇ ਸੀਗੇ। ਜਦੋਂ ਨੇਪਾਲ ਦੇ ਲੋਕ ਪ੍ਰੋਟੈਸਟ ਕਰਨ ਵਾਸਤੇ ਸੜਕਾਂ ਤੇ ਨਿਕਲੇ ਤੇ ਨੇਪਾਲ ਦੀ ਜਿਹੜੀ ਗਵਰਨਮੈਂਟ ਸੀ, ਉਹਨੇ ਕੀ ਕੀਤਾ ਕਿ ਜਿੰਨੇ ਵੀ ਪੁਲਿਸ ਆਫੀਸਰ ਸੀਗੇ, ਜਿੰਨੀ ਵੀ ਪੁਲਿਸ ਫੋਰਸ ਸੀਗੀ ਜਾਂ ਆਰਮੀ ਦਾ ਆਪਾਂ ਕਹਿ ਸਕਦੇ ਹਾਂ, ਸਭ ਨੂੰ ਲਗਾ ਦਿੱਤਾ ਕਿ ਇਹਨਾਂ ਲੋਕਾਂ ਨੂੰ ਹਟਾਓ, ਕਿਸੇ ਵੀ ਤਰ੍ਹਾਂ ਹਟਾਓ। ਔਰ ਕਮਾਲ ਦੀ ਗੱਲ ਦੇਖੋ ਕਿ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਪਰ ਉਹਨਾਂ ਦਾ ਇਹੀ ਕਹਿਣਾ ਸੀ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਰਬੜ ਦੀ ਫਾਇਰਿੰਗ ਆ, ਕਿਉਂਕਿ ਉਸ ਪ੍ਰੋਟੈਸਟ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਸੀਗੀ, ਉਹ ਬੁਲੇਟ ਓਰੀਜਨਲ ਸੀਗੀ, ਉਹ ਰਬੜ ਦੇ ਨਹੀਂ ਹੈਗੇ ਸੀ, ਕਿਉਂਕਿ ਉਸ ਦੇ ਵਿੱਚ ਤੇਈ ਲੋਕਾਂ ਦੀ ਮੌਤ ਹੋ ਗਈ ਸੀ ਤੇ ਇੱਕ ਬਾਰਾਂ ਸਾਲ ਦਾ ਬੱਚਾ ਸੀ, ਉਸ ਫਾਇਰਿੰਗ ਦੇ ਵਿੱਚ ਮੌਤ ਹੋ ਗਈ।